ਲੋਕਾਂ ਦੇ ਘਰਾਂ ਦੇ ਤਾਲੇ ਤੋੜ ਕੇ ਟੂਟੀਆਂ ਚੋਰੀ ਕਰਨ ਵਾਲੇ ਇੱਕ ਗਰੋਹ ਦੇ ਮੈਂਬਰ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਜਦਕਿ ਇੱਕ ਸਾਥੀ ਅਜੇ ਵੀ ਨੰਗਲ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਫੜੇ ਗਏ ਚੋਰ ਦੀ ਪਹਿਚਾਣ ਇੱਕ ਸੌ ਚਾਰ ਜੀ ਬਲਾਕ ਰਹਿਣ ਵਾਲੇ ਕਰਨ ਸਨਾਟਾ ਵਜੋਂ ਹੋਈ ਹੈ। ਇਸ ਦੀ ਪੁਸ਼ਟੀ ਨੰਗਲ ਥਾਣਾ ਇੰਸਪੈਕਟਰ ਰਾਹੁਲ ਸ਼ਰਮਾ ਨੇ ਪ੍ਰੈਸ ਕਾਨਫਰੰਸ ਦੌਰਾਨ ਕੀਤੀ। ਵਧੇਰੇ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਰਾਹੁਲ ਸ਼ਰਮਾ ਨੇ ਦੱਸਿਆ ਕਿ ਨੰਗਲ ਤੋਂ ਬਾਹਰ ਰਹਿੰਦੇ ਅਜੇ ਕੁਮਾਰ, ਜੋ ਕਿ ਪਿੰਡ ਨਿੱਕੂ ਨੰਗਲ ਵਿੱਚ ਮਕਾਨ ਬਣਾ ਰਹੇ ਹੁੰਦੇ ਹਨ ਅਤੇ ਉਹਨਾਂ ਦੇ ਘਰ ਵਿੱਚ ਕਰਨ ਸਨਾਟਾ ਅਤੇ ਸ਼ਾਹਰੁਖ ਖਾਨ ਵੱਲੋਂ ਮਹਿੰਗੇ ਭਾਅ ਦੀਆਂ ਲੱਗੀਆਂ ਪਾਣੀ ਦੀਆਂ ਟੂਟੀਆਂ ਨੂੰ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਹਨ, ਜਿਸ ਦੀ ਲਿਖਤ ਜਾਣਕਾਰੀ ਅਜੇ ਦੇ ਚਚੇਰੇ ਭਰਾ ਰਣਵੀਰ ਸਿੰਘ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ ਅਤੇ ਤਫਤੀਸ਼ ਦੌਰਾਨ ਕਰਨ ਸਨਾਟਾ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਘਰਾਂ ਤੋਂ ਚੋਰੀ ਹੋਏ ਸੌ ਤੋਂ ਵੱਧ ਪਿੱਤਲ ਅਤੇ ਸਟੀਲ ਬਰਾਮਦ ਕੀਤੇ ਗਏ ਹਨ ਕਿ ਸ਼ਾਹਰੁਖ ਖਾਨ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਨੰਗਲ ਤੋਂ ਸੁਖਵਿੰਦਰ ਸਾਕਾ, ਮਨੋਜ ਸ਼ਰਮਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਚੋਰ ਫੜੇ।
ਹਾਂਜੀ, ਇੱਕ ਐਫ ਆਈ ਆਰ ਨੰਬਰ ਤਰਾਨਵੇਂ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਤਿੰਨ ਤੇ ਤਿੰਨ ਸੌ ਪੰਜ ਬੀ ਐਨ ਐਸ ਇਹ ਦਰਜ ਰਜਿਸਟਰਡ ਹੋਈ ਸੀ ਔਨ the statement of ਜੀ ਰਣਵੀਰ ਸਿੰਘ ਦੇ ਬਿਆਨਾਂ ਤੇ। ਉਹਦੀ ਇੱਕ ਮਾਸੀ ਦਾ ਜਿਹੜਾ ਮੁੰਡਾ, ਉਹਦਾ ਘਰ ਸੀ ਜੀ ਪਿੰਡ ਦੇ ਵਿੱਚ, ਉੱਥੇ ਪੁਸ਼ਤੈਨੀ ਘਰ ਹੈ, ਪਰ ਉਹ ਰਹਿ ਨਹੀਂ ਰਹੇ ਤੇ ਉੱਥੇ ਉੱਥੇ ਉਹਨਾਂ ਨੇ ਦੋ ਬੰਦੇ ਦੇਖੇ, ਇੱਕ ਤਾਂ ਬਾਈ ਨੇਮ ਹੀ ਨਹੀਂ ਐਫ ਆਈ ਆਰ ਕਰਾਈ, ਕਰਨ ਸਨਾਟਾ ਤੇ ਸ਼ਾਹਰੁਖ ਖਾਨ। ਕਰਨ ਸਨਾਟਾ ਤਾਂ ਇੱਥੇ ਬਲੋਕਾਂ ਦਾ ਰਹਿਣੇ ਵਾਲਾ ਤੇ ਸ਼ਾਹਰੁਖ ਖਾਨ ਭੰਗੌਰ ਸਾਹਿਬ ਦਾ ਹੈ। ਇਹ ਟੂਟੀਆਂ ਚੋਰੀ ਕਰਕੇ ਜਿਹੜੇ ਉੱਥੇ ਭੱਜ ਗਏ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਆਪਾਂ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰ ਕੀਤਾ ਹੈਗਾ ਕਰਨ ਸਨਾਟਾ, ਇਹਦੇ ਕੋਲ ਰਿਕਵਰੀ ਹੋ ਗਈ ਹੈ ਟੂਟੀਆਂ ਦੀ। ਤਕਰੀਬਨ ਅ, ਚਾਰ ਬੜੀਆਂ ਤੇ ਟੂਟੀਆਂ, ਚਾਰ ਛੋਟੀਆਂ ਤੇ ਤੇ ਪੰਪ ਜੇ ਸੀ, ਮਤਲਬ ਉਹ ਇਹਨਾਂ ਤੋਂ ਬਰਾਮਦ ਕੀਤੇ ਨੇ ਜੀ।
ਇਹਨਾਂ ਦੇ ਸਰ ਪਹਿਲੇ ਵੀ ਮੁਕੱਦਮੇ ਦਰਜ ਹੈ?
ਕਰਨ ਸਨਾਟਾ ਤੇ ਇੱਕ ਅਸੀਂ ਪਰਸੋਂ ਵੀ ਐਫ ਆਈ ਆਰ ਦਿੱਤੀ ਸੀ, ਇੱਕ ਬਲਾਕ ਚੋਰੀ ਹੋਇਆ ਤਾਂ ਉਹਦੇ ਵਿੱਚ ਵੀ ਇਹਨੂੰ ਨੋਮੀਨੇਟ ਕੀਤਾ ਸੀ। ਇਹ ਕਾਫੀ ਐਕਟਿਵ ਹੈ ਇਸ ਕੰਮਾਂ ਦੇ ਵਿੱਚ। ਜੋ ਪੁੱਛਗਿੱਛ 'ਚ ਆਇਆ, ਇਹ ਕੀ ਕਰਦੇ ਨੇ, ਕੁਛ ਨਸ਼ਾ ਵਗੈਰਾ ਨਹੀਂ ਮਿਲਦਾ ਜਦੋਂ ਇਹਨਾਂ ਨੂੰ, ਫਿਰ ਇਹ ਚੋਰੀ ਕਰਕੇ ਉਹਦਾ ਸਮਾਨ ਜਿਹੜਾ ਵੇਚ ਦਿੰਦੇ ਨੇ ਜੀ।
ਇਹ ਕਰਨ ਸਨਾਟਾ ਕਿੱਥੋਂ ਦਾ ਰਹਿਣ ਵਾਲਾ ਜੀ?
ਇੱਕ ਸੌ ਚਾਰ ਜੀ ਬਲਾਕ ਜੀ।
ਤੇ ਜਿਹਨਾਂ ਦੀ ਚੋਰੀ ਹੋਈ, ਉਹ ਕਿਹੜੇ ਪਿੰਡ ਦੀ?
ਉਹ ਨਿੱਕੂ ਨੰਗਲ ਜੀ।
ਨਿੱਕੂ ਰਣਵੀਰ ਸਿੰਘ ਨਿੱਕੂ ਨੰਗਲ ਦਾ?
ਨਿੱਕੂ ਨੰਗਲ। ਹਾਂਜੀ, ਉਹ ਉਹਨਾਂ ਦੀ ਮਾਸੀ ਦੇ ਘਰੇ ਚੋਰੀ ਹੋਈ ਸੀ ਜੀ। ਰਣਵੀਰ ਸਿੰਘ ਦੀ ਸਟੇਟਮੈਂਟ ਤੇ ਅਜੇ ਕੁਮਾਰ ਉਹਦੀ ਮਾਸੀ ਦਾ ਮੁੰਡਾ, ਉਹ ਬਾਹਰ ਰਹਿੰਦੇ ਨੇ।
ਤੇ ਉਹ ਵੀ ਨਿੱਕੂ ਨੰਗਲ?
ਉਹ ਵੀ ਨਿੱਕੂ ਨੰਗਲ ਦੇ ਨੇ ਜੀ।
ਸਾਰੇ ਜਿਨ੍ਹਾਂ ਨੂੰ ਵੇਚਦੇ ਆ, ਉਹਨਾਂ ਦਾ ਪਤਾ ਲੱਗਿਆ ਕਿਹਨੂੰ ਵੇਚਦੇ ਆ?
ਇਹ ਚੱਲ ਰਹੀ ਜੀ ਇਨਵੈਸਟੀਗੇਸ਼ਨ, ਕਿਹਨਾਂ ਨੂੰ ਚੱਲ ਰਹੀ ਤੇ ਕਿਹਨਾਂ ਨੂੰ ਵੇਚਦੇ। ਕੁਛ ਤਾਂ ਫੇਰੀ ਵਾਲਿਆਂ ਨੂੰ ਦੇ ਦਿੰਦੇ ਨੇ ਤੇ ਫੇਰੀ ਵਾਲੇ ਦਾ ਨਾਮ ਕਈ ਵਾਰ ਉਜਾਗਰ ਨਹੀਂ ਕਰਦੇ। ਬਾਕੀ ਇਹਨਾਂ ਤੇ ਡੂੰਘਾਈ ਨਾਲ ਹੁਣ ਪੁੱਛਗਿੱਛ ਕੀਤੀ ਜਾਊਗੀ।
ਜਿਹੜੀ ਪੁਲਿਸ ਨੂੰ ਬਰਾਮਦ ਹੋਈ ਟੂਟੀਆਂ ਕਾਹਦੀਆਂ, ਲੋਹੇ ਦੀਆਂ, ਬਰਾਸ ਦੀਆਂ?
ਇਹ ਕੁਛ ਪਿੱਤਲ ਦੀਆਂ ਨੇ ਜੀ, ਕੁਛ ਸਟੀਲ ਦੀਆਂ ਨੇ।
ਇਹਨਾਂ ਨੇ ਪੁੱਛਗਿੱਛ ਦੌਰਾਨ ਹੁਣ ਤੱਕ ਦੱਸਿਆ ਵੀ ਕਿੰਨੇ ਘਰਾਂ ਨੂੰ ਨਿਸ਼ਾਨਾ ਬਣਾ ਚੁੱਕੇ ਨੇ ਔਰ ਕਿੰਨੇ ਸਮੇਂ ਤੇ ਅੰਜਾਮ ਦੇ ਰਹੇ?
ਇਸ ਤੋਂ ਪਹਿਲਾਂ ਇਹਨੇ ਦੋ ਟੂਟੀਆਂ ਹੋਰ ਚੋਰ ਅਹ ਕੀਤੀਆਂ ਨੇ, ਪਰ ਉਹਨਾਂ ਦੀ ਹਲੇ ਕੰਪਲੇਂਟ ਨਹੀਂ ਸਾਡੇ ਕੋਲ ਆਈ ਹੈ। ਜੇ ਉਹਨਾਂ ਦੀ ਮਤਲਬ ਕੰਪਲੇਂਟ ਆਉਂਦੀ ਤਾਂ ਉਹਦੇ ਵਿੱਚ ਵੀ ਇਹਨਾਂ ਨੋਮੀਨੇਟ ਕਰ ਲਿਆ ਜਾਊਗਾ ਜੀ।
ਮਤਲਬ ਇਹ ਲੱਗੀ ਜਿੱਦਾਂ ਪਹਿਲੇ ਵੀ ਫੜੇ, ਹੁਣ ਵੀ ਫੜੇ, ਗਰੋਹ ਹੈ ਟੂਟੀ ਚੋਰ ਦਾ?
ਇਹ ਗਰੋਹ ਗਰੋਹ ਹੈ ਜੀ ਟੂਟੀ ਚੋਰਾਂ ਦਾ, ਵਾਕਈ ਗਰੋਹ ਹੈ। ਤੇ ਹੋਰ ਵੀ ਜੇ ਚੋਰੀ ਇਹਨਾਂ ਤੇ ਹੈਗੀਆਂ ਤਾਂ ਇਨਵੈਸਟੀਗੇਸ਼ਨ, ਅਸੀਂ ਪੁਲਿਸ ਰਿਮਾਂਡ ਲਿਆ ਇੱਕ ਦਿਨ ਦਾ, ਤਾਂ ਮੈਂ ਡੂੰਘਾਈ ਨਾਲ ਪੁੱਛਗਿੱਛ ਕਰੂੰਗਾ ਇਹਨਾਂ ਤੋਂ।
ਸਰ।